ਮੈਂ ਨਾ ਕਿਸੇ ਬੰਦੇ ਦੀ ਰੀਲ ਦੇਖੀ ਹੈ, ਸ਼ਾਇਦ ਉਹ ਆਰਟਿਸਟ ਆ, ਪਤਾ ਨਹੀਂ, ਤੇ ਉਹ ਕਹਿੰਦਾ ਵੀ ਲੋਕਾਂ ਦਾ ਕਸੂਰ ਆ ਸਾਰਾ ਕਿ ਉਹ ਬਦੋ ਬਦੀ ਨੂੰ ਸੁਣੀ ਜਾਂਦੇ ਨੇ, Sonu Sitowala ਸੁਣੀ ਜਾਂਦੇ ਨੇ ਜਾਂ ਫਿਰ Harman Cheema ਸੁਣੀ ਜਾਂਦੇ ਨੇ, ਤਾਂ ਮਿਊਜ਼ਿਕ ਦੀ ਬੇਇੱਜ਼ਤੀ ਕਰਦੇ ਨੇ ਲੋਕ ਇਹ, ਤੇ ਤੁਸੀਂ ਇਹਨਾਂ ਨੂੰ ਸਿਰ ਚੜਾਇਆ ਹੈ। ਭੀੜ ਨੂੰ ਕਦੇ ਵੀ ਆਪਾਂ ਨਹੀਂ ਬਲੇਮ ਕਰ ਸਕਦੇ। ਭੀੜ ਜੇ ਕਤਲ ਵੀ ਕਰ ਦੇਵੇ ਨਾ, ਤਾਂ ਉਹਦੇ ਤੇ ਪਰਚਾ ਨਹੀਂ ਹੁੰਦਾ। ਤੁਸੀਂ ਕਿਸੇ ਨੂੰ ਜ਼ਬਰਦਸਤੀ ਕਹਿ ਹੀ ਨਹੀਂ ਸਕਦੇ ਕਿ ਮੇਰਾ ਗਾਣਾ ਸੁਣੋ, ਮੇਰਾ ਗਾਣਾ ਵਧੀਆ, ਇਹਦੇ ਤੇ ਮੈਂ ਮਿਹਨਤ ਕਰੀ ਆ। ਜਿਹੜੇ ਆਹ ਆਹ ਲੋਕ ਨੇ ਨਾ, ਜਿਵੇਂ ਸੋਨੂ ਹੋ ਗਿਆ ਜਾਂ ਫਿਰ ਹਰਮਨ ਬਾਈ ਹੋ ਗਿਆ ਹਨਾ, ਇਹ ਅਸਲ 'ਚ ਲੋਕਾਂ ਨੂੰ ਐਂਟਰਟੇਨ ਕਰਦੇ ਨੇ ਯਾਰ। ਲੋਕਾਂ ਨੂੰ ਅਲੱਗ ਚੀਜ਼ ਚਾਹੀਦੀ ਹੈ ਨਵੀਂ ਕੋਈ ਨਾ ਕੋਈ। ਤੇ ਜੇ ਤੁਹਾਡੇ ਸੁਰਾਂ 'ਚ ਜਾਂ ਤੁਸੀਂ ਕਲਾਕਾਰ ਹੀ ਐਡੇ ਤਕੜੇ ਹੋ ਕਿ ਤੁਹਾਡੇ ਸੁਰਾਂ 'ਚ ਜਾਂ ਤੁਹਾਡੀ ਕਲਮ 'ਚ ਇੰਨੀ ਤਾਕਤ ਹੈ ਕਿ ਉਹ ਜਮਾਂ ਹੀ ਅਲੱਗ ਹੈ, ਉਹੀ ਜਿਹੀ ਕਿਤੇ ਹੈ ਹੀ ਨਹੀਂ, ਫਿਰ ਤੁਸੀਂ ਰਾਤੋਂ ਰਾਤ ਹੋ ਜਾਓਗੇ ਫੇਮਸ ਬਾਈ, ਮਹੀਨੇ 'ਚ ਹੋ ਜਾਓਗੇ, ਦੋ ਮਹੀਨੇ 'ਚ ਹੋ ਜਾਓਗੇ। ਅੱਛਾ, ਆਹ ਗੱਲ ਨਾ ਮੈਂ ਕਈ ਵਾਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰੀ ਆ, ਫਿਰ ਮੈਂ ਕਿਸੇ ਕਾਰਨ ਕਰਕੇ ਚੁੱਪ ਕਰ ਜਾਂਦਾ ਕਿ ਵੀ ਮੈਨੂੰ ਕੀ ਲੈਣਾ ਐਂ ਕਰਕੇ। ਪਰ ਅੱਜ ਮੈਂ ਵਿਹਲਾ ਥੋੜ੍ਹਾ ਜਿਹਾ। ਮੈਂ ਨਾ ਕਿਸੇ ਬੰਦੇ ਦੀ ਰੀਲ ਦੇਖੀ ਹੈ, ਸ਼ਾਇਦ ਉਹ ਆਰਟਿਸਟ ਆ, ਪਤਾ ਨਹੀਂ, ਤੇ ਉਹ ਕਹਿੰਦਾ ਵੀ ਲੋਕਾਂ ਦਾ ਕਸੂਰ ਆ ਸਾਰਾ ਕਿ ਉਹ ਬਦੋ ਬਦੀ ਨੂੰ ਸੁਣੀ ਜਾਂਦੇ ਨੇ, Sonu Sitowala ਸੁਣੀ ਜਾਂਦੇ ਨੇ ਜਾਂ ਫਿਰ Harman Cheema ਸੁਣੀ ਜਾਂਦੇ ਨੇ, ਤਾਂ ਮਿਊਜ਼ਿਕ ਦੀ ਬੇਇੱਜ਼ਤੀ ਕਰਦੇ ਨੇ ਲੋਕ ਇਹ, ਤੇ ਤੁਸੀਂ ਇਹਨਾਂ ਨੂੰ ਸਿਰ ਚੜਾਇਆ ਹੈ, ਜਾਂ ਫਿਰ ਵਧੀਆ ਆਰਟਿਸਟਾਂ ਨੂੰ ਤੁਸੀਂ ਸਪੋਰਟ ਨਹੀਂ ਕਰਦੇ ਜਿਹੜੇ ਮਿਹਨਤ ਕਰਦੇ ਨੇ। ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਲੋਕਾਂ ਨੂੰ, ਭੀੜ ਨੂੰ ਨਾ, ਯਾਰ ਕੌਣ ਆ ਗਿਆ, ਭੀੜ ਨੂੰ ਕਦੇ ਵੀ ਆਪਾਂ ਨਹੀਂ ਬਲੇਮ ਕਰ ਸਕਦੇ। ਭੀੜ ਜੇ ਕਤਲ ਵੀ ਕਰ ਦੇਵੇ ਨਾ, ਤਾਂ ਉਹਦੇ ਤੇ ਪਰਚਾ ਨਹੀਂ ਹੁੰਦਾ। ਤੁਸੀਂ ਕਿਸੇ ਨੂੰ ਜ਼ਬਰਦਸਤੀ ਕਹਿ ਹੀ ਨਹੀਂ ਸਕਦੇ ਕਿ ਮੇਰਾ ਗਾਣਾ ਸੁਣੋ, ਮੇਰਾ ਗਾਣਾ ਵਧੀਆ, ਇਹਦੇ ਤੇ ਮੈਂ ਮਿਹਨਤ ਕਰੀ ਆ। ਚਾਹੇ ਪੰਜ ਸਾਲ ਮਿਹਨਤ ਕਰ ਲਓ ਕਿਸੇ ਦੇ ਗਾਣੇ ਤੇ, ਚਾਹੇ ਦਸ ਸਾਲ ਕਰ ਲਓ, ਨਹੀਂ ਪਸੰਦ ਅਗਲੇ ਨੂੰ ਤਾਂ ਨਹੀਂ ਪਸੰਦ, ਤੁਸੀਂ ਜ਼ਬਰਦਸਤੀ। ਮੇਰੇ ਬਥੇਰੇ ਗਾਣੇ ਨੇ ਜਿਹੜੇ ਮੈਨੂੰ ਲੱਗਦਾ ਤਾ ਕਿ ਹਾਂ ਵੀ ਇਹਦਾ ਰਿਕਾਰਡ ਹੀ ਤੋੜ ਦੂਗਾ ਹਨਾ, ਸਾਰੇ ਗਾਣਿਆਂ ਦਾ, ਨਹੀਂ ਚੱਲੇ। ਗੱਲਾਂ ਦਿਲਾਂ ਦੇ ਸਾਨੂੰ ਸਾਰੀ ਟੀਮ ਨੂੰ ਲੱਗਦਾ ਕਿ ਹਾਂ ਬਈ ਕਹਿ ਲੈਣ ਦੇ ਦਿਨੋਂ ਉੱਪਰ ਨੂੰ ਜਾਊਗਾ। ਉਹਨੂੰ ਤਾਂ ਸਾਲ ਡੇਢ ਸਾਲ ਹੋਈ ਗਿਆ ਪਏ ਨੂੰ, ਹੁਣ ਮਾੜਾ ਮੋਟਾ ਤੁਰਨ ਲੱਗਿਆ ਉਹ। ਹਾਂ, ਇਹੀ ਗੱਲ ਹੈ, ਜਿਵੇਂ ਹੁਣ ਹਿਜਾਬ ਵੀ ਪਹਿਲਾਂ ਪੰਦਰਾਂ ਮਿਲੀਅਨ ਤੇ ਰੁਕ ਗਿਆ ਤਾਂ ਅਸੀਂ ਫਲੋਪ ਸਮਝ ਲਿਆ, ਉਹ ਦੋ ਸਾਲਾਂ 'ਚ ਸੌ ਮਿਲੀਅਨ ਹੋ ਗਿਆ। ਤੇ ਸ਼ੇਪ ਲੱਗਿਆ ਤਾਂ ਵੀ ਹਾਂ ਵੀ ਬਹੁਤ ਫੱਟੇ ਚੱਕ ਦੂਗਾ ਜਾਂ ਵੀ ਉਹ ਚਲੋ ਸਾਲ 'ਚ ਹੋ ਗਿਆ। ਤਾਂ ਜੇ ਤੁਸੀਂ ਵਧੀਆ ਮੈਲੋਡੀ ਜਾਂ ਵਧੀਆ ਕੋਈ ਵੀ ਵਧੀਆ ਕੰਟੈਂਟ ਤੁਸੀਂ ਕੁੱਲ ਮਿਲਾ ਕੇ ਬਣਾ ਲਿਆ ਨਾ, ਤੇ ਉਹ ਕਦੇ ਨਾ ਕਦੇ ਚੱਲ ਜਾਣਾ। ਪਰ ਜਿਹੜੇ ਆਹ ਆਹ ਲੋਕ ਨੇ ਨਾ, ਜਿਵੇਂ ਸੋਨੂ ਹੋ ਗਿਆ ਜਾਂ ਫਿਰ ਹਰਮਨ ਬਾਈ ਹੋ ਗਿਆ ਹਨਾ, ਇਹ ਅਸਲ 'ਚ ਲੋਕਾਂ ਨੂੰ ਐਂਟਰਟੇਨ ਕਰਦੇ ਨੇ ਯਾਰ। ਲੋਕਾਂ ਨੂੰ ਅਲੱਗ ਚੀਜ਼ ਚਾਹੀਦੀ ਹੈ ਨਵੀਂ ਕੋਈ ਨਾ ਕੋਈ। ਤੇ ਜੇ ਤੁਹਾਡੇ ਸੁਰਾਂ 'ਚ ਜਾਂ ਤੁਸੀਂ ਕਲਾਕਾਰ ਹੀ ਐਡੇ ਤਕੜੇ ਹੋ ਕਿ ਤੁਹਾਡੇ ਸੁਰਾਂ 'ਚ ਜਾਂ ਤੁਹਾਡੀ ਕਲਮ 'ਚ ਇੰਨੀ ਤਾਕਤ ਹੈ ਕਿ ਉਹ ਜਮਾਂ ਹੀ ਅਲੱਗ ਹੈ, ਉਹੀ ਜਿਹੀ ਕਿਤੇ ਹੈ ਹੀ ਨਹੀਂ, ਫਿਰ ਤੁਸੀਂ ਰਾਤੋਂ ਰਾਤ ਹੋ ਜਾਓਗੇ ਫੇਮਸ ਬਾਈ, ਮਹੀਨੇ 'ਚ ਹੋ ਜਾਓਗੇ, ਦੋ ਮਹੀਨੇ 'ਚ ਹੋ ਜਾਓਗੇ। ਇੱਕ ਇਹ ਗੱਲ ਨਹੀਂ ਸਮਝਣੀ ਚਾਹੀਦੀ ਕਿ ਹਿੱਟ ਗਾਣਾ ਵਧੀਆ ਹੀ ਹੋਊਗਾ। ਵੀ ਜੇ ਕੋਈ ਗਾਣਾ ਹਿੱਟ ਹੋਇਆ, ਜ਼ਰੂਰੀ ਨਹੀਂ ਉਹ ਵਧੀਆ ਹੋਵੇ। ਕਈ ਵਾਰ ਆਰਟਿਸਟ ਨੂੰ, ਆਰਟਿਸਟ ਤਾਂ ਸਮਾਰਟ ਇੰਨਾ ਹੁੰਦਾ ਕਿ ਉਹਦੀ ਪ੍ਰਮੋਸ਼ਨ ਬਹੁਤ ਵਧੀਆ ਕਰ ਦਿੰਦਾ, ਅਤੇ ਕਈ ਵਾਰ ਬੇਵਕੂਫ ਹੁੰਦੇ ਨੇ ਮੇਰੇ ਵਰਗੇ, ਨਹੀਂ ਪ੍ਰਮੋਟ ਕਰ ਪਾਉਂਦੇ, ਅਤੇ ਕਈ ਵਾਰ ਵਧੀਆ ਗਾਣੇ ਦਬ ਜਾਂਦੇ ਨੇ, ਕਦੇ ਨਾ ਕਦੇ ਚੱਲ ਜਾਂਦੇ ਨੇ, ਉਹਨਾਂ ਨੇ ਹਮੇਸ਼ਾ ਨਹੀਂ ਲੁਕੇ ਰਹਿਣਾ। ਅਤੇ ਜੇ ਤੁਸੀਂ ਨਵੇਂ ਆਰਟਿਸਟ ਹੋ ਅਤੇ ਤੁਹਾਡੇ ਗਾਣੇ ਨਹੀਂ ਚੱਲ ਰਹੇ, ਤੁਹਾਨੂੰ ਕੋਈ ਨਹੀਂ ਐਪਰੀਸ਼ੀਏਟ ਕਰ ਰਿਹਾ, ਆਪਣਾ ਕੰਟੈਂਟ ਬਣਾਉਂਦੇ ਰਹੋ ਤੁਸੀਂ। ਜਦੋਂ ਕਦੇ ਤੁਹਾਡਾ ਇੱਕ ਗਾਣਾ ਚੱਲੂਗਾ ਤਾਂ ਲੋਕ ਤੁਹਾਨੂੰ ਸਾਰੇ one by one, one by one ਜਿਹੜਾ ਤੁਹਾਡਾ ਇਤਿਹਾਸ ਆ ਉਹ ਫਰੋਲਣ ਲੱਗ ਜਾਂਦੇ ਨੇ, ਹੈ ਨਾ, ਤਾਂ ਤੁਹਾਡੇ ਪੁਰਾਣੇ ਵੀ ਚੱਲ ਜਾਣਗੇ। ਆਸ਼ਕ ਪੁਰਾਣਾ ਛੇ ਛੇ ਹਜ਼ਾਰ ਵਿਊ ਤੇ ਉਹਦੇ ਛੇ ਮਹੀਨੇ ਜਦ ਆਡੀਓ ਰਿਲੀਜ਼ ਕਰਿਆ ਤਾ, ਜਦੋਂ ਹੁਣ ਤੁਸੀਂ ਦੇਖੋਗੇ ਉਹ ਪਤਾ ਨਹੀਂ ਸੌ, ਪਤਾ ਨਹੀਂ ਡੇਢ ਸੌ ਮਿਲੀਅਨ ਹੈ। ਤਾਂ ਕਹਿ ਲੈਣ ਦੇ ਜਾਂ ਉਹਨਾਂ ਦਾ ਜਦੋਂ ਤੁਹਾਡਾ ਕੋਈ ਉਵੇਂ ਬਸ ਇੱਕ ਗਾਣਾ ਪਿਕ ਹੋ ਗਿਆ ਲੋਕਾਂ ਨੂੰ, ਦੋ ਗਾਣੇ ਪਿਕ ਹੋ ਗਏ, ਜਦੋਂ ਥੋੜ੍ਹਾ ਜਿਹਾ ਤਿੰਨ ਚਾਰ ਗਾਣੇ ਸੁਣ ਕੇ ਲੋਕਾਂ ਨੂੰ ਲੱਗੇ ਨਾ ਕਿ ਹਾਂ ਬਈ ਆਹ ਵਨ ਸ਼ਾਟ ਵਾਲਾ ਬੰਦਾ ਨਹੀਂ ਹੈਗਾ, ਉਹਨਾਂ ਨੂੰ ਤੁਹਾਡੇ ਲਿਖਣ 'ਤੇ ਜਾਂ ਗਾਉਣ 'ਤੇ ਭਰੋਸਾ ਹੋ ਜਾਵੇ, ਫਿਰ ਉਹ ਹੌਲੀ ਹੌਲੀ ਤੁਹਾਡਾ ਇਤਿਹਾਸ ਫੋਲਦੇ ਨੇ, ਇਕੱਲੀ ਇਕੱਲੀ ਚੀਜ਼ ਵੀ ਹਾਂ ਵੀ ਪਹਿਲਾਂ ਕਿਹੜੇ ਗਾਣੇ ਆ ਗਏ ਜਾਂ ਇਸ ਤਰ੍ਹਾਂ। ਫਿਰ ਤੁਹਾਡਾ ਨੋਰਮਲ ਗਾਣਾ ਚੱਲੂਗਾ, ਐਵਰੇਜ ਗਾਣਾ ਚੱਲੂਗਾ, ਬਿਲੋ ਐਵਰੇਜ ਵੀ ਚੱਲੂਗਾ, ਪਰ ਇੱਕ ਵਾਰ ਤਾਂ ਤੁਹਾਨੂੰ ਆਪਣੇ ਆਪ ਨੂੰ ਸਾਬਿਤ ਕਰਨਾ ਪੈਣਾ। ਉਦੋਂ ਤੱਕ ਚਾਹੇ ਤੁਸੀਂ ਵੀ ਜਿਵੇਂ ਦੁਖੀ ਹੋਏ ਰਹੋ ਕਿ ਯਾਰ ਸਾਨੂੰ ਨਹੀਂ ਕੋਈ ਸੁਣਦਾ, ਫੁੱਦੂ ਜਿਹੇ ਗਾਣੇ ਸੁਣੀ ਜਾਂਦੇ ਨੇ। ਜਦੋਂ ਤੁਸੀਂ ਇੱਕ ਪ੍ਰੋਬਲਮ ਇਹ ਵੀ ਹੈ ਨਾ ਕਿ ਵਧੀਆ ਗਾਉਣ ਵਾਲੇ ਬਹੁਤ ਹੋ ਗਏ ਅਸਲ 'ਚ, ਵਧੀਆ ਸੁਰ ਲਾਉਣ ਵਾਲੇ ਨਾ, ਜਦੋਂ ਸਾਈਕਲ ਨਵਾਂ ਨਵਾਂ ਆਇਆ ਤਾ ਨਾ, ਤਾਂ ਉਹ ਕਲਾਕਾਰੀ ਦਾ ਵੀ ਇੱਕ ਅੱਧੇ ਬੰਦੇ ਨੂੰ ਆਉਂਦਾ ਤਾਂ ਉਹਦੇ ਲਈ ਤਾੜੀ ਵੱਜਦੀ ਤੀ। ਜਦੋਂ ਉਹ ਸਾਰਿਆਂ ਨੂੰ ਹੀ ਆਉਣ ਲੱਗ ਗਿਆ ਫਿਰ ਉਹ ਕਲਾਕਾਰੀ ਥੋੜ੍ਹੀ ਬਚਦੀ ਆ। ਤਾਂ ਹੁਣ ਪਹਿਲੀ ਗੱਲ ਤਾਂ ਗਾਉਣ ਵਾਲੇ ਬਹੁਤ ਹੋ ਗਏ, ਵਧੀਆ ਗਾਉਣ ਵਾਲੇ ਬਹੁਤ ਹੋ ਗਏ ਸੀਰੀਅਸਲੀ, ਅਤੇ ਜੇ ਨਹੀਂ ਤਾਂ ਆਟੋ ਟਿਊਨ ਹੈਗਾ, ਜੇ ਉਹ ਨਹੀਂ ਤਾਂ ਆਵਾਜ਼ ਮੈਲੋਡਾਈਨ ਹੋ ਜਾਂਦੀ ਆ। ਤੁਸੀਂ ਬਸ ਆਪਣੇ ਕੰਟੈਂਟ 'ਤੇ ਮਿਹਨਤ ਜਾਰੀ ਰੱਖੋ, ਹੋ ਸਕਦਾ ਤੁਹਾਨੂੰ ਕਿੰਨੀ ਦੇਰ ਕਰਨੀ ਪਵੇ ਕੋਈ ਪਤਾ ਨਹੀਂ, ਕੌਣ ਜਾਣਦਾ। ਜਦੋਂ ਇੱਕ ਗਾਣਾ ਕੋਈ ਤੁਹਾਡਾ ਹੋਊਗਾ ਕਲਿੱਕ ਬਸ। ਜਾਂ ਫਿਰ ਇੱਕ ਇਹ ਵੀ ਦਿੱਕਤ ਆ ਨਾ ਕਈ ਵਾਰ, ਜੇ ਤੁਸੀਂ ਆਪਣੇ ਤੋਂ ਮਤਲਬ ਇੱਕ ਕੰਮ ਕਰੋ ਵੀ ਵਧੀਆ ਤੋਂ ਵਧੀਆ ਆਰਟਿਸਟ ਸੋਚ ਲਓ ਜਿਹੜਾ ਤੁਹਾਡਾ ਫੇਵਰੇਟ ਆ, ਕੋਈ ਵੀ ਆ ਟੌਪ ਦਾ ਨੰਬਰ ਵਨ, ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਉਹਦੇ ਨਾਲੋਂ ਵਧੀਆ ਰਾਈਟਰ ਜਾਂ ਸਿੰਗਰ ਕਿਤੇ ਨਾ ਕਿਤੇ ਦੁਨੀਆ 'ਚ ਬੈਠਾ ਹੈ ਨਾ, ਫਲੋਪ ਹੈ, ਉਹ ਉਹਨੂੰ ਕੋਈ ਜਾਣਦਾ ਵੀ ਨਹੀਂ। ਕਿਉਂ? ਕਿਉਂਕਿ ਕਿਤੇ ਨਾ ਕਿਤੇ ਜਾਂ ਤਾਂ ਉਹਦੇ ਈਗੋਇਸਟਿਕ ਹੋਣ ਦੇ ਕਰਕੇ ਉਹ ਸਾਹਮਣੇ ਨਹੀਂ ਆ ਪਾਉਂਦਾ, ਜਾਂ ਫਿਰ ਉਹਨੂੰ ਡੀਲ ਨਹੀਂ ਕਰਨੀ ਆਉਂਦੀ, ਜਾਂ ਫਿਰ ਉਹਦੀ ਕਮਿਊਨੀਕੇਸ਼ਨ ਸਕਿੱਲ ਨਹੀਂ ਹੈਗੀ, ਕਿਸੇ ਕੰਪਨੀ ਨਾਲ ਨਹੀਂ ਗੱਲ ਕਰ ਸਕਦਾ, ਜਾਂ ਫਿਰ ਜਾਂ ਫਿਰ ਉਹਨੂੰ ਸਿਰਫ ਕਲਾਕਾਰੀ ਹੀ ਆਉਂਦੀ ਹੈ, ਉਹ ਥੋੜ੍ਹੇ ਬਹੁਤੇ ਪੈਸੇ ਕਮਾ ਕੇ ਆਪਣੇ ਆਪ 'ਤੇ ਲਾ ਨਹੀਂ ਸਕਦਾ, ਜਾਂ ਫਿਰ ਉਹਨੂੰ ਸੋਸ਼ਲ ਮੀਡੀਆ ਨਹੀਂ ਹੈਂਡਲ ਕਰਨਾ ਆਉਂਦਾ, ਹੈ ਨਾ। ਤਾਂ ਹੁਣ ਕਲਾਕਾਰ ਨੂੰ ਸਿਰਫ ਕਲਾਕਾਰ ਨਹੀਂ, ਇੱਕ ਪ੍ਰੋਪਰ ਆਪਣਾ ਮੈਨੇਜਰ ਆਪ ਵੀ ਬਣਨਾ ਪੈਂਦਾ।